ਦੋਸਤੋ, ਆਏ ਦਿਨ ਸੋਸ਼ਲ ਮੀਡੀਆ ਉੱਤੇ ਚਰਚਾ ਹੁੰਦੀ ਰਹਿੰਦੀ ਹੈ ਕਿ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਵਸਦੇ ਬਰਾੜ ਜੱਟਾਂ ਨੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਧੋਖਾ ਕੀਤਾ ਸੀ। ਮੁਕਤਸਰ ਦੀ ਜੰਗ ਵੇਲੇ ਬਰਾੜ ਗੋਤ ਦੇ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਦਗਾ ਕਮਾ ਗਏ ਸਨ। ਬਰਾੜਾਂ ਨੇ ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਨੂੰ ਅੱਗੋਂ ਰੋਕ ਕੇ ਤਨਖਾਹਾਂ ਮੰਗੀਆਂ। ਜਦੋਂ ਦਸਮ ਪਿਤਾ ਉੱਤੇ ਸਭ ਤੋਂ ਔਖਾ ਸਮਾਂ ਹੁੰਦਾ, ਬਰਾੜਾਂ ਨੇ ਬੜੇ ਹੰਕਾਰ ਵਿੱਚ ਕਿਹਾ ਸੀ ਕਿ ਗੁਰੂ ਜੀ, ਸਾਨੂੰ ਪਹਿਲਾਂ ਤਨਖਾਹਾਂ ਦਿਓ, ਫੇਰ ਅਸੀਂ ਜੰਗ ਲੜਾਂਗੇ। ਬਰਾੜਾਂ ਵੱਲੋਂ ਕੀਤੀ ਇਸ ਗੱਦਾਰੀ ਦੀ ਲਾਜ ਫਿਰ ਬਾਬਾ ਦਾਨ ਸਿੰਘ ਬਚਾਉਂਦੇ ਹਨ। ਦੋਸਤੋ, ਇਹਨਾਂ ਗੱਲਾਂ ਵਿੱਚ ਸੱਚਾਈ ਕਿੰਨੀ ਕੁ ਹੈ? ਕੀ ਸੱਚਮੁੱਚ ਬਰਾੜ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਧੋਖਾ ਕਰ ਗਏ ਤੇ ਔਖੇ ਵੇਲੇ ਆ ਕੇ ਉਹਨਾਂ ਦਾ ਸਾਥ ਛੱਡ ਗਏ? ਕੀ ਹੈ ਅਸਲੀ ਸੱਚ ਅਤੇ ਸਹੀ ਇਤਿਹਾਸ? ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਸਿੱਧੂ ਦੀ 10ਵੀਂ ਪੀੜ੍ਹੀ ਵਿੱਚ ਇੱਕ ਬਰਾੜ ਨਾਮ ਦੇ ਯੋਧੇ ਦਾ ਜਨਮ ਹੁੰਦਾ। ਬਰਾੜ ਗੋਤ ਸਿੱਧੂ ਗੋਤ ਵਿੱਚੋਂ ਹੀ ਨਿਕਲੀ ਹੈ ਤੇ ਸਿੱਧੂ ਗੋਤ ਭੱਟੀ ਰਾਜਪੂਤਾਂ ਵਿੱਚੋਂ ਨਿਕਲੀ। ਰਾਜਸਥਾਨ ਤੋਂ ਚੱਲ ਕੇ ਸਿੱਧੂ ਬਰਾੜ ਮਾਲਵੇ ਦੇ ਇਲਾਕੇ ਭੱਟੀ ਵਿੰਡਾ ਵਿੱਚ ਆ ਕੇ ਰਹਿਣ ਲੱਗ ਪੈਂਦੇ ਹਨ। ਇਸ ਭੱਟੀ ਵਿੰਡਾ ਕਸਬੇ ਦਾ ਨਾਮ ਹੀ ਹੌਲੀ-ਹੌਲੀ ਅੱਜ ਦਾ ਬਠਿੰਡਾ ਸ਼ਹਿਰ ਬਣਿਆ। ਕੁਝ ਬਰਾੜ ਉਸ ਵਕਤ ਰਾਜਸਥਾਨ ਤੋਂ ਉੱਠ ਕੇ ਮਾਝੇ ਦੇ ਇਲਾਕੇ ਭੱਟੀਵਾਲਾ ਵਿੱਚ ਚਲੇ ਜਾਂਦੇ। ਇਹ ਮਾਝੇ ਦਾ ਭੱਟੀਵਾਲਾ ਹੌਲੀ-ਹੌਲੀ ਅੱਜ ਨਾਮ ਬਦਲ ਕੇ ਬਟਾਲਾ ਸ਼ਹਿਰ ਬਣ ਚੁੱਕਾ ਹੈ। ਸਿੱਧੂ ਦੀ 10ਵੀਂ ਪੀੜ੍ਹੀ ਵਿੱਚੋਂ ਬਰਾੜ ਨਾਮ ਦਾ ਯੋਧਾ ਜੰਮਦਾ। ਇਸ ਬਰਾੜ ਦੀ ਮੌਤ ਸੰਨ 1514 ਈਸਵੀ ਦੇ ਆਸ-ਪਾਸ ਹੋਈ ਦੱਸੀ ਜਾਂਦੀ ਹੈ। ਪਰ ਇਸ ਤੋਂ ਪਹਿਲਾਂ ਜਦੋਂ 1498 ਈਸਵੀ ਵਿੱਚ ਪੰਜਾਬ ਉੱਤੇ ਤੈਮੂਰ ਲੰਗ ਹਮਲਾ ਕਰਦਾ, ਤਾਂ ਇਸ ਬਰਾੜ ਨਾਮ ਦੇ ਯੋਧੇ ਨੇ ਹੀ ਆਪਣੇ ਕਬੀਲੇ, ਆਪਣੇ ਭਾਈਚਾਰੇ ਨੂੰ ਤੈਮੂਰ ਦਾ ਟਾਕਰਾ ਕਰਨ ਵਾਸਤੇ ਤਿਆਰ ਕੀਤਾ ਸੀ। ਉਸ ਵਕਤ ਤੈਮੂਰ ਲੰਗ ਦੀਆਂ ਫੌਜਾਂ ਦੇ ਮੁਕਾਬਲੇ ਬਰਾੜ ਲੜਾਕੂਆਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ। ਇਸ ਲਈ ਬਰਾੜ ਯੋਧੇ ਤੈਮੂਰ ਦਾ ਮੁਕਾਬਲਾ ਗੁਰੀਲਾ ਯੁੱਧ ਨੀਤੀ ਨੂੰ ਅਪਣਾ ਕੇ ਕਰਦੇ ਹਨ। ਇਸ ਇਤਿਹਾਸ ਦਾ ਜ਼ਿਕਰ ਵਿਕੀਪੀਡੀਆ ਤੇ ਵੀ ਮਿਲਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਤੈਮੂਰ ਲੰਗ ਦੀਆਂ ਫੌਜਾਂ ਅਤੇ ਬਰਾੜਾਂ ਵਿਚਕਾਰ ਲੜਾਈ ਸ਼ੁਰੂ ਹੋ ਜਾਂਦੀ, ਤਾਂ ਇਸ ਇਲਾਕੇ ਵਿੱਚ ਰੇਤੀਲਾ ਹੋਣ ਕਰਕੇ ਛੋਟੀਆਂ-ਛੋਟੀਆਂ ਬਹੁਤ ਸਾਰੀਆਂ ਝਾੜੀਆਂ ਹੁੰਦੀਆਂ। ਬਰਾੜ ਯੋਧੇ ਇਹਨਾਂ ਝਾੜੀਆਂ ਵਿੱਚ ਲੁਕ ਕੇ ਗਰੀਲਾ ਯੁੱਧ ਨੀਤੀ ਤਹਿਤ ਤੈਮੂਰ ਦੀਆਂ ਫੌਜਾਂ ਦਾ ਮੁਕਾਬਲਾ ਕਰਦੇ ਹਨ। ਜਦੋਂ ਫੌਜ ਅਵੇਸਲੀ ਹੋਈ ਬੈਠੀ ਹੁੰਦੀ ਜਾਂ ਫਿਰ ਆਰਾਮ ਕਰ ਰਹੀ ਹੁੰਦੀ, ਤਾਂ ਸਿੱਧੂ ਬਰਾੜ ਝਾੜੀਆਂ ਚੋਂ ਨਿਕਲ ਕੇ ਫੌਜ ਤੇ ਹਮਲਾ ਕਰ ਦਿੰਦੇ, ਜਿਸ ਨਾਲ ਫੌਜ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਜਦੋਂ ਕਿਤੇ ਅੱਗੋਂ ਫੌਜ ਹਥਿਆਰ ਚੁੱਕਦੀ, ਤਾਂ ਸਿੱਧੂ ਬਰਾੜ ਫਿਰ ਭੱਜ ਕੇ ਆ ਕੇ ਇਹਨਾਂ ਝਾੜੀਆਂ ਵਿੱਚ ਲੁਕ ਜਾਂਦੇ। ਤੈਮੂਰ ਦੀ ਫੌਜ ਦੇ ਸਿਪਾਹੀ ਫਿਰ ਝਾੜੀਆਂ ਫਰੋਲਦੇ ਰਹਿੰਦੇ। ਉਦੋਂ ਪੰਜਾਬੀ ਵਿੱਚ ਇੱਕ ਕਹਾਵਤ ਬੜੀ ਮਸ਼ਹੂਰ ਹੋਈ ਸੀ ਕਿ ਇੱਕ ਝਾੜ ਵੱਢਿਆ, 100 ਸਿੱਧੂ ਕੱਢਿਆ। ਉਦੋਂ ਬਰਾੜ ਅਜੇ ਸਿੱਧੂ ਗੋਤ ਨੂੰ ਹੀ ਆਪਣੇ ਨਾਲ ਲਾਉਂਦੇ ਹੁੰਦੇ ਸਨ। ਤੈਮੂਰ ਲੰਗ ਦੀਆਂ ਫੌਜਾਂ ਵੀ ਬੜੀ ਵੱਡੀ ਗਿਣਤੀ ਵਿੱਚ ਸਿੱਧੂ ਬਰਾੜਾਂ ਦਾ ਕਤਲੇਆਮ ਕਰਦੀਆਂ। ਕਿਹਾ ਜਾਂਦਾ ਹੈ ਕਿ ਸਿੱਧੂ ਬਰਾੜ ਤੇ ਤੈਮੂਰ ਲੰਗ ਇੰਨਾ ਜ਼ਿਆਦਾ ਗੁੱਸਾ ਖਾਂਦਾ ਹੈ ਕਿ ਉਸ ਵੱਲੋਂ ਜਨਤਕ ਤੌਰ ਤੇ ਬਰਾੜਾਂ ਦੇ ਕਈ ਪੂਰੇ ਦੇ ਪੂਰੇ ਪਿੰਡ ਕਤਲ ਕਰ ਦਿੱਤੇ ਗਏ ਸਨ।
ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬਰਾੜ ਆਪਣੇ ਘਰ-ਬਾਰ, ਜ਼ਮੀਨਾਂ ਜਾਇਦਾਦਾਂ ਛੱਡ ਕੇ ਜੰਗਲਾਂ ਵੱਲ ਹੋ ਤੁਰੇ। ਸਿੱਧੂ ਬਰਾੜਾਂ ਦਾ ਕਤਲੇਆਮ ਕਰਕੇ ਤੈਮੂਰ ਲੰਗ ਅਗਾਂਹ ਦਿੱਲੀ ਵੱਲ ਤੁਰ ਜਾਂਦਾ ਏ। ਇੱਧਰ ਬਰਾੜਾਂ ਦਾ ਸਭ ਕੁਝ ਉੱਜੜ ਜਾਣ ਕਾਰਨ ਤੇ ਆਪਣੇ ਪਰਿਵਾਰ ਨੂੰ ਪਾਲਣ ਲਈ ਫਿਰ ਉਹ ਛੋਟੇ-ਮੋਟੇ ਕੰਮਾਂ ਵਾਸਤੇ ਆਮ ਫੌਜਦਾਰਾਂ ਨਾਲ ਗੰਢ ਤੁੱਪ ਕਰਕੇ ਇੱਥੇ ਰਹਿਣਾ ਸ਼ੁਰੂ ਕਰ ਦਿੰਦੇ। ਸਮਾਂ ਅੱਗੇ ਬੀਤਦਾ ਏ ਤੇ ਹੁਣ ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਇਲਾਕੇ ਵਿੱਚ ਜਾਂਦੇ ਹਨ, ਉਹਨਾਂ ਵੇਲਿਆਂ 'ਚ ਤਾਂ ਬਰਾੜ ਹੁਣ ਵੱਡੇ ਵੱਡੇ ਜ਼ਗੀਰਦਾਰ, ਖੁੱਲ੍ਹੀਆਂ ਜ਼ਮੀਨਾਂ ਵਾਲੇ ਸਰਦਾਰਾਂ ਦੇ ਰੂਪ ਵਿੱਚ ਮਾਲਵੇ ਵਿੱਚ ਕਾਬਜ਼ ਹੋ ਚੁੱਕੇ ਸਨ, ਜਦ ਕਿ ਕਈ ਬਰਾੜ ਅਜਿਹੇ ਵੀ ਅਜੇ ਮੌਜੂਦ ਸਨ ਜੋ ਆਪਣਾ ਘਰ-ਬਾਰ ਚਲਾਉਣ ਲਈ ਪਹਿਲਾਂ ਦੀ ਤਰ੍ਹਾਂ ਹੀ ਮੁਗਲ ਸਿਪਾਹੀਆਂ ਦੇ ਅਧੀਨ ਕੰਮ ਕਰ ਰਹੇ ਹੁੰਦੇ ਹਨ। ਇਹਨਾਂ ਦਾ ਕੰਮ ਹੁੰਦਾ ਸੀ ਕਿ ਸਾਨੂੰ ਬਸ ਤਨਖਾਹਾਂ ਮਿਲਣੀਆਂ ਚਾਹੀਦੀਆਂ, ਜੰਗ ਜਿਹੜੀ ਮਰਜ਼ੀ ਵਿੱਚ ਸਾਨੂੰ ਭੇਜ ਦਿਓ, ਫਿਰ ਭਾਵੇਂ ਉਹ ਮੁਗਲਾਂ ਵੱਲੋਂ ਲੜਨੀ ਹੋਵੇ ਜਾਂ ਫਿਰ ਸਿੱਖਾਂ ਵੱਲੋਂ। ਇਹਨਾਂ ਬਰਾੜਾਂ ਨੂੰ ਆਪਣੀ ਤਨਖਾਹ ਤੱਕ ਮਤਲਬ ਹੁੰਦਾ ਸੀ। ਇਹਨਾਂ ਕੁਝ ਕੁ ਬਰਾੜਾਂ ਕੋਲੇ ਉਸ ਵਕਤ ਰੁਜ਼ਗਾਰ ਦਾ ਕੋਈ ਹੋਰ ਸਾਧਨ ਨਹੀਂ ਹੁੰਦਾ। ਹੁਣ ਆਪਾਂ ਉਸ ਇਤਿਹਾਸ ਵੱਲ ਆਉਂਦੇ ਹਾਂ ਜਿਸ ਵਿੱਚ ਕਿਹਾ ਜਾਂਦਾ ਹੈ ਕਿ ਜੀ ਬਰਾੜਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਅੱਗੋਂ ਰੋਕ ਕੇ ਤਨਖਾਹਾਂ ਮੰਗ ਲਈਆਂ ਸਨ ਕਿ ਗੁਰੂ ਜੀ, ਪਹਿਲਾਂ ਸਾਨੂੰ ਸਾਡੀ ਤਨਖਾਹ ਦਿਓ, ਫੇਰ ਹੀ ਅਸੀਂ ਜੰਗ ਲੜਾਂਗੇ। ਦੋਸਤੋ, ਇਹ ਗੱਲ ਬਿਲਕੁਲ ਸੱਚ ਹੈ। ਇਹ ਤਨਖਾਹਾਂ ਇਹਨਾਂ ਬਰਾੜਾਂ ਵੱਲੋਂ ਹੀ ਮੰਗੀਆਂ ਗਈਆਂ ਸਨ ਜੋ ਸਿਰਫ ਲੜਾਈ ਵਿੱਚ ਹਿੱਸਾ ਲੈ ਕੇ ਹੀ ਆਪਣਾ ਘਰ-ਬਾਰ ਚਲਾਉਂਦੇ ਹੁੰਦੇ ਸਨ। ਇੱਥੋਂ ਤੱਕ ਕਿ ਇਹ ਤਨਖਾਹਾਂ ਲੈ ਕੇ ਮੁਗਲਾਂ ਵਾਸਤੇ ਵੀ ਜੰਗ ਲੜ ਲੈਂਦੇ ਸਨ। ਇਹ ਬਰਾੜ ਅਜੇ ਵੀ ਆਪਣੇ ਪੁਰਾਣੇ ਰੀਤੀ ਰਿਵਾਜਾਂ ਅਨੁਸਾਰ ਆਪਣੇ ਆਪ ਨੂੰ ਕਬਾਇਲੀ ਧੜੇਬੰਦੀ ਵਿੱਚ ਬੰਨ੍ਹੀ ਬੈਠੇ ਸਨ। ਇਹਨਾਂ ਬਰਾੜਾਂ ਨੇ ਜ਼ਰੂਰ ਗੁਰੂ ਸਾਹਿਬ ਦੇ ਨਾਲ ਧੋਖਾ ਕੀਤਾ ਸੀ, ਪਰ ਇਸ ਦੇ ਨਾਲ-ਨਾਲ ਪੂਰੀ ਦੁਨੀਆ ਦਾ ਇਤਿਹਾਸ ਇਹ ਵੀ ਗਵਾਹੀ ਭਰਦਾ ਹੈ ਕਿ ਜਿਹੜੀ ਕੌਮ ਵਿੱਚ ਯੋਧੇ ਪੈਦਾ ਹੁੰਦੇ ਹਨ, ਉਸੇ ਕੌਮ ਵਿੱਚੋਂ ਹੀ ਕੁਝ ਗੱਦਾਰ ਵੀ ਜਨਮ ਲੈਂਦੇ। ਦੁਨੀਆ ਦੀ ਐਸੀ ਕੋਈ ਕੌਮ ਨਹੀਂ, ਕੋਈ ਐਸੀ ਗੋਤ ਨਹੀਂ, ਕੋਈ ਐਸੀ ਜਾਤ ਨਹੀਂ ਜਿਹਦੇ ਵਿੱਚ ਯੋਧੇ ਨਾ ਜੰਮੇ ਹੋਣ ਤੇ ਜਿਹਦੇ ਵਿੱਚ ਗੱਦਾਰ ਵੀ ਨਾ ਜੰਮੇ ਹੋਣ। ਪਰ ਕਿਸੇ ਦਾ ਦੋਸ਼ ਸਾਰਿਆਂ ਸਿਰ ਮੜ੍ਹ ਦੇਣਾ ਇਹ ਕੋਈ ਸਮਝਦਾਰੀ ਜਾਂ ਸਿਆਣਪ ਵਾਲਾ ਕੰਮ ਨਹੀਂ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਏ ਦਿਨ ਜਾਤੀਵਾਦ ਨੂੰ ਲੈ ਕੇ ਭੜਕਾਊ ਗੱਲਾਂ ਕੀਤੀਆਂ ਜਾਂਦੀਆਂ, ਆਪਣਿਆਂ ਨੂੰ ਸਲਾਹਿਆ ਜਾਂਦਾ ਹੈ ਤੇ ਬੇਗਾਨਿਆਂ ਨੂੰ ਭੰਡਿਆ ਜਾਂਦਾ। ਇਹਨਾਂ ਚੀਜ਼ਾਂ ਵਿੱਚੋਂ ਤਾਂ ਸਾਨੂੰ ਸਾਡੇ ਗੁਰੂ ਸਾਹਿਬਾਨ ਕੱਢ ਕੇ ਗਏ ਸਨ, ਪਰ ਅਫਸੋਸ ਅੱਜ ਆਪਾਂ ਫਿਰ ਉਸੇ ਵਿੱਚ ਹੀ ਧਸਦੇ ਜਾ ਰਹੇ ਹਾਂ। ਅੱਜ ਹਰ ਕਿਸੇ ਦੀ ਧੌਣ ਵਿੱਚ ਆਪਣੀ ਜਾਤ ਗੋਤ ਦਾ ਕਿੱਲਾ ਫਸਿਆ ਹੋਇਆ। ਇਹ ਗੱਲ ਵੀ ਬਿਲਕੁਲ ਸੱਚ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਕੁਝ ਬਰਾੜਾਂ ਨੇ ਤਨਖਾਹਾਂ ਮੰਗੀਆਂ, ਪਰ ਫਿਰ ਉਹਨਾਂ ਵਿੱਚੋਂ ਹੀ ਬਾਬਾ ਦਾਨ ਸਿੰਘ ਵਰਗੇ ਯੋਧੇ ਵੀ ਨਿੱਤਰ ਕੇ ਸਾਹਮਣੇ ਆਏ, ਜਿਨ੍ਹਾਂ ਨੇ ਉਹਨਾਂ ਸਾਰਿਆਂ ਦੀ ਇੱਜ਼ਤ ਬਚਾ ਲਈ। ਸੋ ਦੋਸਤੋ, ਇਹ ਸੀ ਸੱਚਾਈ ਬਰਾੜਾਂ ਵੱਲੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਧੋਖਾ ਦੇਣ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।